ਸ੍ਰੀ Guru gobind singh ji ਨੇ ਆਪਣਾ ਜੀਵਨ ਦੇ ਆਖਰੀ ਪਲ ਬਤੀਤ ਕੀਤੇ ਤੇ ਇੱਥੇ ਜੋਤੀ ਜੋਤ ਸਮਾਏ ਸੀ। ਚਾਲੀ ਮੁਕਤਿਆਂ ਦੇ ਪੁਰਾਤਨ ਸ਼ਸਤਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਨਵੀਂ ਵੀਡੀਓ ਤੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ। ਤੇ ਹੁਣ ਆਪਾਂ ਆਏ ਸੀ ਸੱਚਖੰਡ ਸ੍ਰੀ Hazur Sahib ਜੀ, ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖੋ ਜੀ। ਤੇ ਆਪਾਂ ਅੱਜ ਸੱਚਖੰਡ ਸ੍ਰੀ Hazur Sahib ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ ਤੇ ਨਾਲੇ ਆਪ ਕਰਾਂਗੇ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ। ਵਾਹਿਗੁਰੂ ਸੱਚੇ ਪਾਤਸ਼ਾਹ, ਵਾਹਿਗੁਰੂ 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 ਵਾਹਿਗੁਰੂ। ਸਾਹਮਣੇ ਤੁਸੀਂ Gurudwara ਸਾਹਿਬ ਦੇ ਦਰਸ਼ਨ ਕਰ ਸਕਦੇ ਹੋ ਤੇ ਸਾਰੀ ਇਹ ਬਿਲਡਿੰਗ ਬਣੀ ਹੋਈ ਇੱਧਰ, ਤੇ ਸਾਹਮਣੇ ਤਖਤ ਸੱਚਖੰਡ ਸ੍ਰੀ Hazur Sahib ਅਬਚਲ ਨਗਰ ਸਾਹਿਬ Nanded Sahib. ਵਾਹਿਗੁਰੂ। ਤੇ Nanded Sahib ਇੱਥੋਂ ਮੰਨ ਲਓ ਜਿਹੜੇ ਲੋਕਲ ਆ ਉਹ ਨੰਦੇੜ ਕਹਿੰਦੇ ਨੇ, ਤੇ ਜਿਵੇਂ ਆਪਣੇ ਪੰਜਾਬ ਦੇ ਵਿੱਚ Hazur Sahib ਕਹਿੰਦੇ ਆ। ਸੱਚਖੰਡ ਸ੍ਰੀ Hazur Sahib. ਪਹਿਲਾਂ ਜਦੋਂ ਆਪਾਂ ਐਂਟਰ ਹੁੰਦੇ ਆ, ਸੱਜੇ ਹੱਥ ਜੋੜਾ ਘਰ ਸੱਚਖੰਡ ਸ੍ਰੀ Hazur Sahib ਤੇ ਮੇਨ ਡਿਊਟੀ ਆ। ਇਹਦੇ ਸੱਜੇ ਹੱਥ ਹੈਗਾ ਜੋੜਾ ਘਰ, ਜੋੜੇ ਆਪਾਂ ਜਮ੍ਹਾਂ ਕਰਵਾਤੇ ਤੇ ਸਾਹਮਣੇ ਤੁਸੀਂ ਦਰਸ਼ਨ ਕਰੋ। ਖੱਬੇ ਹੱਥ ਹੈਗਾ ਜੀ ਜਲ ਦੀ ਸੂਈ ਲੱਗੀ ਵੀ ਆ, ਤੇ ਸੱਜੇ ਹੱਥ ਹੈਗਾ ਜਿਵੇਂ ਆਪਾਂ ਕੜਾਹ ਪ੍ਰਸ਼ਾਦ ਦੇ ਕਰਵਾਉਣੀ ਆ ਜਾਂ ਕੋਈ ਚੜਾਵਾ ਕਰਨਾ ਤਾਂ ਆਪਦੀ ਸਰਧਾ ਸਮੇਤ ਇੱਥੋਂ ਕਰਵਾ ਸਕਦਾ। ਤੇ ਆਪਾਂ ਪ੍ਰਸ਼ਾਦ ਲੈ ਲਿਆ ਤੇ ਹੁਣ ਆਪਾਂ ਚੱਲੇ ਹਾਂ ਅਰਦਾਸ ਕਰਵਾਉਣ। ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ। ਤੇ ਇੱਥੇ ਦਸਵੇਂ ਪਿਤਾ ਸਾਹਿਬ ਸ੍ਰੀ Guru gobind singh ji ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰ ਕਾ ਗੱਦੀ ਬਖਸ਼ ਕੀਤੀ ਸੀ ਤੇ ਤੇ ਕਿਹਾ ਸੀਗਾ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖੋ ਕੋ ਹੁਕਮ ਹੈ guru ਮਾਨਿਓ ਗ੍ਰੰਥ। ਤੇ ਸਾਹਮਣੇ ਜੀ ਤੁਸੀਂ ਦਰਸ਼ਨ ਕਰੋ ਸੱਚਖੰਡ ਸ੍ਰੀ Hazur Sahib ਅਬਚਲ ਨਗਰ Nanded Sahib. ਤੇ ਸਾਹਮਣੇ ਤੁਸੀਂ ਦਰਸ਼ਨ ਕਰੋ। ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦਾ ਮੰਨ ਲਓ ਇਸ ਤਰ੍ਹਾਂ ਦਾ ਜਿਵੇਂ ਆਪਾਂ ਕਹੇ ਵੀ ਸੰਗਤ ਦਾ ਮੰਨਣਾ ਵੀ ਇੱਥੇ ਜੇ ਗੁਰੂ ਸਾਹਿਬਾਨ ਆ ਵੀ ਹਰ ਟਾਈਮ ਹਾਜ਼ਰ ਰਹਿੰਦੇ ਨੇ, ਤਾਂ ਕਰਕੇ Hazur Sahib. ਸਾਹਮਣੇ ਤੁਸੀਂ ਕਰ ਸਕਦੇ ਹੋ ਦਰਸ਼ਨ ਸ੍ਰੀ Hazur Sahib.
ਇੱਥੇ ਦਸਵੇਂ ਪਿਤਾ ਸਾਹਿਬ ਸ੍ਰੀ Guru gobind singh ji ਨੇ ਆਪਣਾ ਜੀਵਨ ਦੇ ਆਖਰੀ ਪਲ ਬਤੀਤ ਕੀਤੇ ਤੇ ਇੱਥੇ ਜੋਤੀ ਜੋਤ ਸਮਾਏ ਸੀ। ਤੇ ਸਾਹਮਣੇ ਹੈਗਾ ਜੀ ਸੱਚਖੰਡ ਸ੍ਰੀ Hazur Sahib ਤਖਤ ਤੇ Maharashtra ਦੇ ਵਿੱਚ ਹੈ। ਤੇ ਇੱਧਰ ਬਾਉਲੀ ਸਾਹਿਬ ਬਣਿਆ ਹੋਇਆ, ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਨੇ ਬਣਵਾਇਆ ਸੀ। ਤੇ ਜਦੋਂ ਸਵੇਰੇ ਮੰਨ ਲਓ ਗਾਗਰ ਲੈ ਕੇ ਆਉਂਦੇ ਨੇ ਗੋਦਾਵਰੀ ਨਦੀ ਦੇ ਵਿੱਚੋਂ, ਤੇ ਇੱਕ ਗਾਗਰ ਇੱਥੋਂ ਲੈ ਜਾਈ ਜਾਂਦੀ ਹੈ ਇਸ਼ਨਾਨ ਕਰਨ ਲਈ ਤੇ ਇੱਕ ਗੋਦਾਵਰੀ ਨਦੀ ਦੇ ਵਿੱਚੋਂ। ਤੇ ਇਹ ਤੁਸੀਂ ਇਤਿਹਾਸ ਪੜ੍ਹ ਸਕਦੇ ਹੋ ਸਕਰੀਨਸ਼ਾਟ ਲੈ ਕੇ। ਇਹ ਬਾਉਲੀ ਮਹਾਰਾਜਾ ਰਣਜੀਤ ਸਿੰਘ ਜੀ ਨੇ ਇੱਥੋਂ ਬਣਵਾਈ ਸੀ ਇੱਥੇ। ਤੇ ਸਾਹਮਣੇ ਦਰਬਾਰ ਸਾਹਿਬ ਆ ਗਿਆ ਜੀ, ਤੇ ਨਾਲ ਹੀ ਇਧਰਲੀ ਸਾਈਡ ਆ ਜਾਂਦਾ ਅਸਥਾਨ ਭਾਈ ਦਇਆ ਸਿੰਘ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ, ਅਸਥਾਨ ਬੁੰਗਾ ਮਾਈ ਭਾਗੋ ਜੀ, ਤੇ ਉਹਨਾਂ ਦਾ ਇਹ ਅਸਥਾਨ ਬੁੰਗਾ ਕਰਦੇ। ਇੱਧਰ ਹੈਗਾ ਜੀ ਅੰਗੀਠਾ ਸਾਹਿਬ, ਪੰਜ ਪਿਆਰਿਆਂ ਦੇ ਵਿੱਚੋਂ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ, ਉਹਨਾਂ ਦਾ ਇਹ ਅੰਗੀਠਾ ਸਾਹਿਬ ਹੈ। ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ। ਇਹ ਅੰਗੀਠਾ ਸਾਹਿਬ ਹੈ ਜੀ ਪੰਜ ਪਿਆਰਿਆਂ ਦੇ ਵਿੱਚੋਂ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਜੀ। ਤੇ ਇੱਧਰ ਮਾਈ ਭਾਗੋ ਜੀ ਦਾ ਤਾਪ ਸਥਾਨ, ਤੇ ਇਹ ਉਸ ਸਮੇਂ ਦੇ ਮਾਈ ਭਾਗੋ ਜੀ ਦੇ ਪੁਰਾਤਨ ਸ਼ਸਤਰ, ਤੇ ਇਹ ਬੰਦੂਕ ਉਸ ਸਮੇਂ ਦੀ ਸਾਰੇ ਲੰਬੀ, ਸਭ ਤੋਂ ਲੰਬੀ। ਤੇ ਇੱਧਰ ਮਾਈ ਭਾਗੋ ਜੀ ਦੇ ਜੋ ਪੁਰਾਤਨ ਸ਼ਸਤਰ ਨੇ ਤੇ ਚਾਲੀ ਮੁਕਤਿਆਂ ਦੇ ਪੁਰਾਤਨ ਸ਼ਸਤਰ ਤੇ ਉਸ ਸਮੇਂ ਦੀ ਤੋਪ, ਇਹ ਸਾਰੇ ਪੁਰਾਤਨ ਸ਼ਸਤਰ ਨੇ। ਵਾਹ, ਮਾਈ ਭਾਗੋ ਜੀ ਦਾ ਤਪ ਸਥਾਨ।
ਤੁਮ ਮਮ ਕਰੋ ਸਦਾ ਪ੍ਰਤਿਪਾਰਾ, ਤੁਮ ਸਾਹਿਬ ਮੈਂ ਦਾਸ ਤਿਹਾਰਾ। ਗਿਆਨ ਆਤਮਾ ਮਹਿ ਨਮਾਜ, ਆਪ ਕਰੋ ਹਮਰੇ ਸਭ ਕਾਜ। ਤੁਮ ਹੋ ਸਭ ਰਾਜਨ ਕੇ ਰਾਜਾ, ਆਪੇ ਆਪ ਗਰੀਬ ਨਵਾਜਾ। ਦਾਸ ਜਾਨ ਕਰ ਕਿਰਪਾ ਕਰੋ ਮੋਹਿ, ਹਾਰ ਪਰਾ ਮੈਂ ਆਨ ਦੁਆਰ, ਤੁਮੈ ਰਹੋ ਕਰਤਾਰਾ। ਦਾਸ ਜਾਨ ਲੈ ਹਾਥ ਉਬਾਰੋ, ਹਮਰੇ ਸਭ ਬੈਰਨ ਸੰਘਾਰੋ। ਪ੍ਰਥਮ ਧਰੋ ਭਗਵਤ ਕੋ ਕਿਸ਼ਨ ਜਥਾ ਮਤ ਚਰਿਤ੍ਰ ਉਚਾਰੋ। ਹੋ ਉਧਾਰੋ। ਹੋ ਤਾਕੇ ਤਾਪ ਤਨਕ ਮਹਿ ਹਰਿ। ਰਿੱਧ ਸਿੱਧ ਘਰ ਮੋ ਸਭ ਹੋਈ, ਦੁਸ਼ਟ ਛਾਹ ਛੁਐ ਸਕੈ ਨ ਕੋਈ। ਕਿਲਬਿਖ ਸਕਲ ਦੇਹ ਕੋ ਹਰਤਾ, ਦੁਸ਼ਟ ਦੋਖੀਅਨ ਕੋ ਛੈ ਕਰਤਾ। ਸ਼੍ਰੀ ਅਸਿਧੁਜ ਜਬ ਭਏ ਦਿਆਲਾ, ਪੂਰਨ ਕਰਾ ਗ੍ਰੰਥ ਤਤਕਾਲਾ। ਮਹਿਮਾ ਫਲ ਪਾਵੈ ਸੋਈ, ਦੁਖ ਨਾ ਤਿਸੈ ਪਿਆ ਤਤ ਕੋਈ। ਅੜਿੱਲ। ਸੁਨੈ ਗੁੰਗ ਜੋ ਆਏ, ਸੋ ਰਸਨਾ ਪਾਵਈ। ਸੁਨੈ।
ਵਾਹ ਵਾਹਿਗੁਰੂ। ਸ਼ਾਮ ਵੇਲੇ ਦੇ ਕਰੋ ਦਰਸ਼ਨ ਸੱਚਖੰਡ ਸ੍ਰੀ Hazur Sahib ਜੀ। ਵਾਹਿਗੁਰੂ
ਇਹ ਲਫ਼ਜ਼ ਇਹਨੇ ਮਾੜੇ ਬੋਲੇ, ਮੈਂ ਇਹਦਾ ਰੱਬ ਵੱਲੋਂ ਮੈਨੂੰ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। Hazur Sahib Hazur Sahib ਲੰਗਰ ਦੇ ਵਿੱਚ ਤੇ ਲੰਗਰ ਤਿਆਰ ਹੁੰਦਾ ਜੀ, ਤੇ ਸੇਵਾ ਕਰ ਰਹੇ ਸੀ ਲੰਗਰ ਦੇ ਵਿੱਚ, ਦੇਗੇ ਤੇ ਦੇਗਾਂ ਤਿਆਰ ਕਰ ਰਹੇ ਸੀਗੇ। ਹਾਂਜੀ, ਲੰਗਰ ਦੇ ਵਿੱਚ ਸੇਵਾ ਕਰ ਰਹੇ ਜੀ। ਤੇ ਆ ਮੇਲਾ ਜੀ ਤੇ ਬਾਈ ਸਰਜੀਤ ਮੇਲੇ ਦੇਗਾ ਤੈਨੂੰ ਵੱਡਾ ਦੇਤਾ ਆ ਦੇ ਸਰਜੀਤ ਨੂੰ ਮੇਰੇ ਦੇਗਾ ਵੱਡਾ ਵਾਲਾ ਬਣਾਤਾ। ਆ ਮੇਲਾ ਦੇਖ ਲੈ ਸਾਬੀ ਆ, ਛੋਟਾ ਦੇਗਾ ਲੈਤਾ।
ਸੇਵਾ ਚੱਲ ਰਹੀ ਹੈ ਲੰਗਰ 'ਚ ਭਾਈ ਸੁਰਜੀਤ ਸਿੰਘ, ਸੇਵਕ ਸਿੰਘ ਦੇਖੋ ਸੇਵਾ ਕਰ ਰਹੇ ਨੇ, ਬਰਤਨ ਸਾਫ਼ ਹੋ ਰਹੇ ਨੇ ਲੰਗਰ ਵਾਲੇ। ਹਾਂ, ਬਾਕੀ ਸੇਵਾ ਤਨੋਂ ਮਨ ਕਰ ਰਹੇ ਨੇ ਬੰਦੇ। ਇਹ ਲੰਗਰ ਹਾਲ ਬਾਈ।
ਹੂੰ ਸੇਵਾ ਚੱਲ ਰਹੀ ਹੈ ਜੀ ਸ੍ਰੀ Hazur Sahib ਲੰਗਰ ਹਾਲ ਦੇ ਵਿੱਚ। ਹਾਂਜੀ, ਲੰਗਰ ਪਹਿਲਾਂ ਬਰਤਨ ਦੇਗੇ ਦੂਗੇ ਸਾਫ਼ ਕੀਤੇ ਸੀਗੇ ਜੀ, ਤੇ ਹੁਣ ਇੱਧਰ ਸਾਫ਼ ਕਰ ਰਹੇ ਹਾਂ ਜੀ ਅਸੀਂ ਲੰਗਰ ਹਾਲ। ਤੇ ਆਹ ਸੇਵਾਦਾਰ ਲੱਗੇ ਹੋਏ ਨੇ, ਸੰਗਤ ਸਰਫ ਸ਼ੁਰਫ ਸਿੱਟ ਕੇ ਚੰਗਾ ਝਾੜੂ ਝੂੜੂ ਲਾਇਆ। ਹਾਂ ਹਾਂ ਠੀਕ ਆ, ਵਧੀਆ, ਕਰੀ ਕਰ ਕਰੀ ਚੱਲ ਕਰੀ ਚੱਲ। Hazur Sahib ਲੰਗਰ ਦੇ ਵਿੱਚ ਸੰਗਤ ਸੇਵਾ ਕਰ ਰਹੀ ਆ, ਤੇ ਪਹਿਲਾਂ ਦੇਗੇ ਤੇ ਆ ਭੱਠੀਆਂ ਵਗੈਰਾ ਸਾਫ਼ ਕੀਤੇ, ਤੇ ਹੁਣ ਆਹ ਲੰਗਰ ਹਾਲ ਧੋ ਰਹੇ ਨੇ, ਸਾਫ਼ ਕਰ ਰਹੇ ਨੇ ਸੇਵਾਦਾਰ। ਤੇ ਇੱਧਰ ਸਾਰੇ ਭੱਠੀਆਂ ਦੇ ਸਟੀਮ ਦੇ ਨਾਲ ਇਹ ਚੱਲਦੇ ਨੇ ਭੱਠੀਆਂ। ਚੱਲ
ਉੱਥੇ ਵੀ ਜਾ ਆ। ਹਾਂ, ਬਹੁਤ ਵਧੀਆ।
ਠੰਡ ਕਰੀ ਚੰਗਾ।
ਹੂੰ ਸੇਵਾ ਚੱਲ ਰਹੀ ਹੈ ਜੀ ਸ੍ਰੀ Hazur Sahib ਲੰਗਰ ਹਾਲ ਦੇ ਵਿੱਚ।
ਹਾਂਜੀ।
ਲੰਗਰ ਪਹਿਲਾਂ ਬਰਤਨ ਦੇਗੇ ਦੂਗੇ ਸਾਫ਼ ਕੀਤੇ ਸੀਗੇ ਜੀ, ਤੇ ਹੁਣ ਇੱਧਰ ਸਾਫ਼ ਕਰ ਰਹੇ ਹਾਂ ਜੀ ਅਸੀਂ ਲੰਗਰ ਹਾਲ। ਤੇ ਆਹ ਸੇਵਾਦਾਰ ਲੱਗੇ ਹੋਏ ਨੇ, ਸੰਗਤ ਸਰਫ ਸ਼ੁਰਫ ਸਿੱਟ ਕੇ ਚੰਗਾ ਝਾੜੂ ਝੂੜੂ ਲਾਇਆ। ਹਾਂ ਹਾਂ ਠੀਕ ਹੈ, ਵਧੀਆ, ਕਰੀ ਕਰ ਕਰੀ ਚੱਲ ਕਰੀ ਚੱਲ।
ਡਿਊਟੀ ਅੱਠ ਅੱਠ।
ਸੇਵਾ ਚੱਲ ਰਹੀ ਹੈ ਜੀ ਸ੍ਰੀ Hazur Sahib ਲੰਗਰ ਹਾਲ ਦੇ ਵਿੱਚ।
ਹਾਂਜੀ।
ਲੰਗਰ ਪਹਿਲਾਂ ਬਰਤਨ ਦੇਗੇ ਦੂਗੇ ਸਾਫ਼ ਕੀਤੇ ਸੀਗੇ ਜੀ, ਤੇ ਹੁਣ ਇੱਧਰ ਸਾਫ਼ ਕਰ ਰਹੇ ਹਾਂ ਜੀ ਅਸੀਂ ਲੰਗਰ ਹਾਲ। ਤੇ ਆਹ ਸੇਵਾਦਾਰ ਲੱਗੇ ਹੋਏ ਨੇ, ਸੰਗਤ ਸਰਫ ਸ਼ੁਰਫ ਸਿੱਟ ਕੇ ਚੰਗਾ ਝਾੜੂ ਝੂੜੂ ਲਾਇਆ। ਹਾਂ ਹਾਂ ਠੀਕ ਹੈ, ਵਧੀਆ, ਕਰੀ ਕਰ ਕਰੀ ਚੱਲ ਕਰੀ ਚੱਲ। ਵਾਹਿਗੁਰੂ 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 ਵਾਹਿਗੁਰੂ। ਲੰਗਰ ਹਾਲ ਸੱਚਖੰਡ ਸ੍ਰੀ Hazur Sahib. ਇੱਧਰ ਚਾਹ ਦਾ ਲੰਗਰ ਆ ਜਾਂਦਾ ਜੀ ਸਾਹਮਣੇ, ਜਿੱਥੇ ਲੰਗਰ ਬਣ ਕੇ ਤਿਆਰ ਹੁੰਦਾ। ਆਹ ਲੰਗਰ ਹਾਲ ਆ ਜੀ, ਤੇ ਇੱਧਰ ਆਪਾਂ ਨਮਸਕਾਰ ਕਰਕੇ ਆ ਗਏ ਲੰਗਰ ਦੇ ਵਿੱਚ, ਤੇ ਹੁਣ ਆਪਾਂ ਛਕਦੇ ਹਾਂ ਚਾਹ। ਵਾਹ, ਤੇ ਨਾਲ ਦੇ ਆਪਣੇ ਸੇਵਾਦਾਰ ਬੈਠੇ ਚਾਹ ਪੀ ਰਹੇ ਆ, ਤੇ ਇੱਧਰ ਵੀ ਸੰਗਤ ਆ ਲੰਗਰ ਚਾਹ ਪੀ ਰਹੀ ਹੈ। ਚਾਹ ਦਾ ਲੰਗਰ ਇੱਧਰ ਆ, ਤੇ ਜੇ ਪ੍ਰਸ਼ਾਦਿਆਂ ਦਾ ਉਧਰਲੇ ਪਾਸੇ ਆ। ਸੰਗਤ ਚਾਹ ਪੀ ਰਹੀ ਆ। ਮੈਂ ਉਹ ਮੈਂ ਫਿਰ ਬੈਠਿਆ ਨਹੀਂ ਥੋੜ੍ਹਾ। ਵਾਹਿਗੁਰੂ ਜੀ ਪਾਤਸ਼ਾਹ, ਵਾਹਿਗੁਰੂ ਜੀ ਪਾਤਸ਼ਾਹ, ਵਾਹ ਵਾਹ। ਸ੍ਰੀ Hazur Sahib ਵਿਖੇ ਬਾਰਿਸ਼ ਹੋ ਰਹੀ ਹੈ ਜੀ, ਤੇ ਬਾਰਿਸ਼ ਹੋ ਰਹੀ ਹੈ ਸ੍ਰੀ Hazur Sahib.
ਇੱਧਰ ਆ ਜਾਂਦਾ ਜੀ ਲੰਗਰ ਹਾਲ। ਤੇ ਮੀਂਹ ਪੈ ਰਿਹਾ ਹੈਗਾ ਤੇ ਪਹਿਲਾਂ ਥੋੜ੍ਹਾ ਮੀਂਹ ਤੇਜ਼ ਸੀਗਾ ਤੇ ਹੁਣ ਥੋੜ੍ਹਾ ਮੀਂਹ ਰੁਕਿਆ, ਘੱਟ ਗਿਆ ਤੇ ਥੋੜ੍ਹਾ ਥੋੜ੍ਹਾ ਮੀਂਹ ਪਈ ਜਾਂਦਾ ਸੁਬਾਹ ਦਾ। ਦੇਖੋ, ਕਰੋ ਦਰਸ਼ਨ ਮੀਂਹ ਦੇ ਵਿੱਚ। ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਤੇ ਇੱਧਰ ਵੀ ਦਰਵਾਜ਼ੇ ਆ, ਤਕਰੀਬਨ ਛੇ ਗੇਟ ਨੇ ਤੇ ਬਹੁਤ ਸੋਹਣਾ।